ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਮੇਰੇ ਸਿੰਘ ਭਰਾਵਾਂ ਨੂੰ, ਚਾਹੇ ਜਿਨ੍ਹਾਂ ਨੇ ਕੇਸ ਰੱਖੇ ਆ ਤੇ ਚਾਹੇ ਜਿਨ੍ਹਾਂ ਨੇ ਨਹੀਂ ਰੱਖੇ। ਜਿਨ੍ਹਾਂ ਨੇ ਨਹੀਂ ਰੱਖੇ, ਇਹਦਾ ਮਤਲਬ ਇਹ ਨਹੀਂ ਕਿ ਉਹ ਗੁਰੂ ਨੂੰ ਪਿਆਰ ਨਹੀਂ ਕਰਦੇ। ਮੇਰੀ ਇੱਕ ਨਿੱਕੀ ਜਿਹੀ ਬੇਨਤੀ ਆ ਕਿ ਆਪਾਂ ਸਾਰੇ ਇੱਕੀ ਦਸੰਬਰ ਤੋਂ ਲੈ ਕੇ28 ਦਸੰਬਰ ਤੱਕ ਹਰ ਸਾਲ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਕਾਲੀ ਦਸਤਾਰ ਸਿਰ 'ਤੇ ਜ਼ਰੂਰ ਸਜਾਇਆ ਕਰੀਏ। ਇਹ ਰੋਸ ਦਾ ਕਲਰ ਹੈ। ਸੋ ਮੈਂ ਰੋਸ ਸ਼ਬਦ ਇਸ ਕਰਕੇ ਯੂਜ਼ ਕੀਤਾ ਤਾਂ ਕਿ ਚਾਹੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਖੁਸ਼ੀ-ਖੁਸ਼ੀ ਆਪਣੇ ਲਾਲ ਸਾਡੀ ਕੌਮ ਤੋਂ ਵਾਰਤੇ, ਸਾਡੇ ਚਾਰ ਸਾਹਿਬਜ਼ਾਦਿਆਂ ਨੇ ਹੱਸ ਕੇ ਜਾਨਾਂ ਵਾਰੀਆਂ ਸਾਡੀ ਕੌਮ ਤੋਂ, ਸਾਡੇ ਲਈ ਹੱਸ ਕੇ ਜਾਨਾਂ ਵਾਰੀਆਂ, ਪਰ ਉਹ ਹੈ ਸਾਡੇ ਜੀ ਸੀ, ਸਾਡੀ ਕੌਮ ਦੇ ਵਾਰਿਸ ਸੀ। ਆਪਾਂ ਜ਼ਿਆਦਾ ਕੁਝ ਨਾ ਕਰੀਏ, ਆਪਣੇ ਸਿਰ 'ਤੇ ਕਾਲੀ ਦਸਤਾਰ 'ਤੇ ਸਜਾ ਹੀ ਸਕਦੇ ਹਾਂ, ਤਾਂ ਕਿ ਸਾਡੀ ਆਉਣ ਵਾਲੀ ਨਸਲ ਇਹ ਪੁੱਛਿਆ ਕਰੇ ਕਿ ਸਾਡੇ ਸਾਰੇ ਪੰਜਾਬੀਆਂ ਨੇ, ਇਹ ਸਾਰੇ ਇੰਡੀਆ 'ਚ ਸਾਰੇ ਜਿੰਨੇ ਵੀ ਬਾਹਰ ਰਹਿੰਦੇ ਨੇ, ਉਹਨਾਂ ਨੇ ਕਾਲੀਆਂ ਦਸਤਾਰਾਂ ਕਿਉਂ ਸਜਾਈਆਂ ਨੇ, ਤਾਂ ਕਿ ਅਸੀਂ ਦੱਸ ਸਕੀਏ। ਕਿਉਂਕਿ ਕੁਝ ਲੋਕ ਇਤਿਹਾਸ ਬਾਰੇ ਦੱਸਦੇ ਨੇ ਬੱਚਿਆਂ ਨੂੰ, ਕੁਝ ਲੋਕ ਨਹੀਂ ਦੱਸਦੇ। ਸੋ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।